ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪਨੀਰ ਦੀ ਭੁਰਜੀ। ਇਸ ਪਨੀਰ ਦੀ ਭੁਰਜੀ ਨੂੰ ਜੀ ਬਣਾਉਣ ਦਾ ਅੱਜ ਆਪਾਂ ਤੁਹਾਨੂੰ ਇੱਕ ਪਰਫੈਕਟ ਤਰੀਕਾ ਦੱਸਾਂਗੇ, ਜਿਸ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾਗਾ। ਪਨੀਰ ਦੀ ਭੁਰਜੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ 250 ਗ੍ਰਾਮ ਜੀ ਆਪਾਂ ਨੇ ਪਨੀਰ ਲਿਆਗਾ। ਤੁਸੀਂ ਘਰ ਦੇ ਬਣਾਏ ਹੋਏ ਪਨੀਰ ਤੋਂ ਵੀ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਜੀ, ਹੁਣ ਆਪਾਂ ਇਸ ਪਨੀਰ ਨੂੰ ਕੱਦੂਕਸ ਨਹੀਂ ਕਰਨਾ, ਹੱਥ ਨਾਲ ਹੀ ਮੈਸ਼ ਕਰਨਾਗਾ। ਹੱਥ ਨਾਲ ਮੈਸ਼ ਕਰਕੇ ਪਨੀਰ ਨੂੰ ਜੀ ਪਨੀਰ ਦੀ ਭੁਰਜੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾਗਾ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਪਨੀਰ ਨੂੰ ਹੱਥ ਨਾਲ ਮੈਸ਼ ਕਰਕੇ ਰੈਡੀ ਕਰ ਲੈਣਾਗਾ। ਹੁਣ ਆਪਾਂ ਜੀ ਇੱਕ ਪੈਨ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ ਜੀ, ਫਿਰ ਆਪਾਂ ਤੜਕਾ ਲਗਾਉਣਾ ਸ਼ੁਰੂ ਕਰਨਾਗਾ। ਦੇਖੋ, ਪਹਿਲਾਂ ਆਪਾਂ ਤੇਲ ਨੂੰ ਚੈੱਕ ਕਰਨਾਗਾ ਥੋੜਾ ਜਿਹਾ ਜੀਰਾ ਪਾ ਕੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਸੁੱਕਾ ਧਨੀਆ ਪਾਵਾਂਗੇ, ਥੋੜਾ ਜਿਹਾ ਆਪਾਂ ਜੀਰਾ ਪਾਵਾਂਗੇ, ਜਿੰਜਰ ਗਾਰਲਿਕ ਪਾਵਾਂਗੇ। ਗਾਰਲਿਕ ਆਪਾਂ ਥੋੜਾ ਜਿਹਾ ਜ਼ਿਆਦਾ ਪਾਉਣਾ ਜੀ। ਹੁਣ ਆਪਾਂ ਇਸ ਨੂੰ ਰੋਸਟ ਕਰਨਾਗਾ ਤਾਂ ਕਿ ਇਸ ਦੀ ਜੋ ਰੋਸਟਿੰਗ ਆ ਗਾਰਲਿਕ ਦੀ, ਉਸ ਦਾ ਟੇਸਟ ਪਨੀਰ ਦੀ ਭੁਰਜੀ ਵਿੱਚ ਪੂਰੀ ਤਰ੍ਹਾਂ ਬਰਕਰਾਰ ਬਣਿਆ ਰਹੇ, ਕਿਉਂਕਿ ਜਦੋਂ ਆਪਾਂ ਰੋਸਟ ਕਰ ਲੈਂਦੇ ਆ ਜੀ ਗਾਰਲਿਕ ਨੂੰ ਤਾਂ ਉਸ ਦਾ ਟੇਸਟ ਜ਼ਿਆਦਾ ਵਧੀਆ ਆਉਂਦਾਗਾ। ਹੁਣ ਆਪਾਂ ਜੀ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲਿਆਗਾ। ਪਿਆਜ਼ ਨੂੰ ਵੀ ਆਪਾਂ ਨੇ ਜੀ ਚੰਗੀ ਤਰ੍ਹਾਂ ਰੋਸਟ ਕਰਨਾਗਾ। ਜਦੋਂ ਵੀ ਆਪਾਂ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਦੇ ਹਾਂ ਜੀ, ਉਸ ਨੂੰ ਇੱਕਦਮ ਪਰਫੈਕਟ ਬਣਾਉਣ ਲਈ ਜੀ ਆਪਾਂ ਨੇ ਇਸ ਵਿੱਚ ਜਦੋਂ ਆਪਾਂ ਸਰੋਂ ਦਾ ਤੇਲ ਪਾਉਣਾ ਜੀ, ਉਹ ਥੋੜਾ ਜਿਹਾ ਆਪਾਂ ਨੇ ਜ਼ਿਆਦਾ ਪਾਉਣਾ ਗਾ। ਥੋੜਾ ਜਿਹਾ ਜ਼ਿਆਦਾ ਤੇਲ ਆਪਾਂ ਨੇ ਜੀ ਕਿਉਂ ਪਾਉਣਾਗਾ, ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਦੇਖੋ, ਆਪਣਾ ਪਿਆਜ਼ ਪੂਰੀ ਤਰ੍ਹਾਂ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਟਮਾਟਰ ਪਾਵਾਂਗੇ ਤੇ ਟਮਾਟਰ ਆਪਾਂ ਨੇ ਘੱਟ ਪਾਉਣਾ ਜੀ, ਪਿਆਜ਼ ਜ਼ਿਆਦਾ ਟਮਾਟਰ ਘੱਟ। ਦੋ ਆਪਾਂ ਨੇ ਹਰੀਆਂ ਮਿਰਚਾਂ ਪਾਈਆਂ ਨੇ। ਜਦੋਂ ਆਪਾਂ ਪਨੀਰ ਦੀ ਭੁਰਜੀ ਬਣਾਉਣੀ ਜੀ, ਇਸ ਵਿੱਚ ਪਿਆਜ਼ ਤੇ ਗਾਰਲਿਕ ਜ਼ਿਆਦਾ ਲੈਣਾਗਾ ਤੇ ਇੱਕ ਸਰੋਂ ਦਾ ਤੇਲ ਜਦੋਂ ਆਪਾਂ ਪਾਉਣਾਗਾ ਉਹ ਥੋੜਾ ਜਿਹਾ ਜ਼ਿਆਦਾ ਲੈਣਾਗਾ। ਤੜਕਾ ਆਪਣਾ ਜੀ ਪੂਰੀ ਤਰ੍ਹਾਂ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਹਰੀ ਲਾਲ ਸ਼ਿਮਲਾ ਮਿਰਚ ਪਾਵਾਂਗੇ। ਇਹ ਆਪਸ਼ਨਲ ਆ ਜੀ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਆਪਾਂ ਪਨੀਰ ਦੀ ਭੁਰਜੀ ਨੂੰ ਇਕੱਲੀ ਹਰੀ ਸ਼ਿਮਲਾ ਮਿਰਚ ਪਾ ਕੇ ਵੀ ਬਣਾ ਸਕਦੇ ਹਾਂ ਜਾਂ ਹਰੇ ਮਟਰ ਪਾ ਕੇ ਵੀ ਆਪਾਂ ਬਣਾ ਸਕਦੇ ਹਾਂ ਜੀ।
ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਥੋੜੀ ਜਿਹੀ ਹਲਦੀ, ਲਾਲ ਮਿਰਚ, ਗਰਮ ਮਸਾਲਾ। ਹੁਣ ਆਪਾਂ ਜੀ ਇਹਨਾਂ ਮਸਾਲਿਆਂ ਨੂੰ ਅੱਧੇ ਕੁ ਮਿੰਟ ਲਈ ਰੋਸਟ ਕਰਨਾਗਾ ਲੋ ਗੈਸ ਤੇ। ਹੁਣ ਆਪਾਂ ਜੀ ਇਸ ਵਿੱਚ ਪਨੀਰ ਪਾਵਾਂਗੇ। ਜਦੋਂ ਆਪਾਂ ਨੇ ਪਨੀਰ ਪਾਉਣਾ ਜੀ, ਆਪਾਂ ਗੈਸ ਨੂੰ ਬਿਲਕੁਲ ਲੋ ਕਰ ਦੇਣਾਗਾ। ਚੰਗੀ ਤਰ੍ਹਾਂ ਜੀ ਆਪਾਂ ਤੜਕੇ ਵਿੱਚ ਪਨੀਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਤੇਲ ਆਪਾਂ ਜੀ ਥੋੜਾ ਜਿਹਾ ਇਸ ਕਰਕੇ ਜ਼ਿਆਦਾ ਲਿਆਗਾ ਤਾਂ ਕਿ ਆਪਾਂ ਪਨੀਰ ਨੂੰ ਤੇਲ ਵਿੱਚ ਰੋਸਟ ਕਰ ਸਕੀਏ, ਕਿਉਂਕਿ ਰੋਸਟ ਕਰਨ ਨਾਲ ਪਨੀਰ ਦੀ ਭੁਰਜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਆਪਾਂ ਜ਼ਿਆਦਾ ਤੇਲ ਲੈਣਾ ਜੀ ਤਾਂ ਪਨੀਰ ਆਪਣਾ ਚੰਗੀ ਤਰ੍ਹਾਂ ਰੋਸਟ ਹੋ ਜਾਂਦਾ। ਹੁਣ ਆਪਾਂ ਇਸ ਵਿੱਚ ਹਰਾ ਧਨੀਆ ਪਾਇਆਗਾ। ਇਸ ਤਰੀਕੇ ਨਾਲ ਜੀ ਤੁਸੀਂ ਵੀ ਆਪਣੇ ਘਰ ਵਿੱਚ ਪਨੀਰ ਦੀ ਭੁਰਜੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇਸ ਨੂੰ ਢੱਕ ਕੇ ਜੀ ਲੋ ਮੀਡੀਅਮ ਗੈਸ ਤੇ 5 ਮਿੰਟਾਂ ਲਈ ਪਕਾਉਣਾਗਾ। ਦੇਖੋ, 5 ਮਿੰਟ ਹੋ ਚੁੱਕੇ ਨੇ ਜੀ, ਤੁਸੀਂ ਦੇਖ ਸਕਦੇ ਹੋ ਪਨੀਰ ਨੇ ਤੇਲ ਛੱਡਤਾਗਾ। ਹੁਣ ਆਪਾਂ 2 ਕੁ ਮਿੰਟਾਂ ਲਈ ਜੀ ਇਸ ਨੂੰ ਇਸੇ ਤਰੀਕੇ ਨਾਲ ਹੀ ਪਕਾਉਣਾਗਾ ਤੇ ਸਪੈਚੂਲਾ ਨਾਲ ਹਲਕਾ ਹਲਕਾ ਪਨੀਰ ਨੂੰ ਮੈਸ਼ ਕਰਦੇ ਰਹਿਣਾਗਾ। ਜਦੋਂ ਵੀ ਆਪਣੇ ਘਰ ਵਿੱਚ ਜੀ ਕੋਈ ਮਹਿਮਾਨ ਆਵੇ, ਇਸ ਤਰੀਕੇ ਨਾਲ ਆਪਾਂ ਪਨੀਰ ਦੀ ਭੁਰਜੀ ਨੂੰ ਬਹੁਤ ਹੀ ਘੱਟ ਸਮੇਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਆਪਣੀ ਪਨੀਰ ਦੀ ਭੁਰਜੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਸ ਦੀ ਪਲੇਟਿੰਗ ਕਰਾਂਗੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਪਨੀਰ ਦੀ ਭੁਰਜੀ ਬਣ ਕੇ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਈ ਆ। ਹੁਣ ਆਪਾਂ ਜੀ ਇਸ ਉੱਪਰ ਸਪਰਿੰਗ ਓਨੀਅਨ ਨਾਲ ਇਸ ਨੂੰ ਸਜਾ ਦੇਵਾਂਗੇ। ਜਦੋਂ ਵੀ ਆਪਾਂ ਜੀ ਪਨੀਰ ਦੀ ਭੁਰਜੀ ਬਣਾਉਣੀ ਹੈ ਤਾਂ ਉਸ ਵਿੱਚ ਪਿਆਜ਼ ਜ਼ਿਆਦਾ, ਗਾਰਲਿਕ ਜ਼ਿਆਦਾ ਤੇ ਥੋੜਾ ਜਿਹਾ ਤੇਲ ਜ਼ਿਆਦਾ ਪਾਉਣਾਗਾ, ਟਮਾਟਰ ਘੱਟ ਪਾਉਣਾ ਜੀ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦੀ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.